ਲੈ ਵੀ ਦੋਸਤੋ, Moose wala channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਹੋਣ ਜਾ ਰਹੀ ਆ ਪਿੰਡ ਧੌਲੇ ਤੋਂ ਬਾਈ ਸੁਖਚੈਨ ਦੇ ਘਰੋਂ। ਤੇ ਤੁਸੀਂ ਕੋਈ ਤੁਸੀਂ ਵੀ ਜੇ ਆਪਦੇ ਸੇਲ ਵਾਲੇ ਪਸ਼ੂ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ Moose wala channel ਨਾਲ ਕਨੈਕਟ ਕਰ ਸਕਦੇ ਹੋ। ਆਪਣਾ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਉਨਾਸੀ ਚਾਰ ਸੌ। ਤੇ ਬਾਈ ਕੋਲੇ ਛੇ ਵੈੜਾਂ ਨੇ, ਇੱਕ ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੇ ਪਸ਼ੂ ਹੁੰਦੇ ਆ ਬਾਈ ਕੋਲੇ। ਤੇ ਵੀਡੀਓ 'ਚ ਬਾਈ ਤੋਂ ਕਰਾ ਦਾਂਗੇ ਮੁੱਲ ਤੇ ਪਸ਼ੂ ਸਾਰੇ ਦਿਖਾ ਦਾਂਗੇ ਤੋਰ ਕੇ, ਕਰਾਉਣੇ ਆ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਬਾਈ ਆਪਣਾ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦਿਓ ਪਹਿਲਾਂ।
ਆਪਣਾ ਜੀ ਨਾਮ ਸੁਖਚੈਨ ਸਿੰਘ ਹੈ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹੂੰ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਅਠਾਨਵੇਂ ਸੱਤ ਪਚਾਸੀ ਜੀ ਪਚਾਸੀ ਚਾਰ ਉਨਾਨਵੇਂ ਜੀ।
ਅਠਾਨਵੇਂ ਸੱਤ ਸੌ ਪਚਾਸੀ ਪਚਾਸੀ ਚਾਰ ਸੌ ਉਨਾਨਵੇਂ।
ਹਾਂਜੀ, ਪਚਾਸੀ ਚਾਰ ਸੌ ਉਨਾਨਵੇਂ ਜੀ। ਹਾਂਜੀ, ਬਰਨਾਲਾ ਦਸ ਕੁ ਕਿਲੋਮੀਟਰ ਰਹਿ ਗਿਆ ਜੀ।
ਬਰਨਾਲਾ ਕਿੰਨਾ ਰਹਿ ਜਾਂਦਾ ਜੀ ਇੱਥੋਂ? ਠੀਕ ਆ।
ਹਾਂਜੀ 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 ਵੀਰੇ, ਦੋ ਹਜ਼ਾਰ ਦਸ ਤੋਂ ਕਰਦੇ ਹਾਂ ਕੰਮ ਆਪਾਂ।
ਬਾਈ ਦਾ ਪੁਰਾਣਾ ਕੰਮ ਆ ਨਾ ਬਾਈ ਵਪਾਰ ਦਾ? ਠੀਕ ਹੈ ਜੀ। ਤੇ ਕਿੰਨੇ ਨਗ ਆ ਵੀਰੇ ਸੁਖਚੈਨ ਅੱਜ?
ਆਪਣੇ ਕੋਲੇ ਬਾਈ ਛੇ ਕੁ ਨਗ ਰਹਿ ਗਏ, ਬਸ ਕੁਛ ਵਿਕੀ ਜਾਂਦੀਆਂ ਨੇ ਨਾਲ ਦੀ ਨਾਲ।
ਹੂੰ ਗਾਵਾਂ ਸਾਰੀਆਂ ਟੌਪ ਹੀ ਆ ਗਈਆਂ।
ਹਾਂ, ਵਿੱਚ ਹੀ ਆਈ ਜਾਂਦੀਆਂ ਨੇ, ਵਿੱਚ ਹੀ ਜਾਈ ਜਾਂਦੀਆਂ ਨੇ ਵੀਰੇ।
ਹੂੰ ਗਾਵਾਂ ਸਾਰੀਆਂ ਟੌਪ ਹੀ ਆ ਗਈਆਂ ਹਨਾ।
ਹਾਂਜੀ ਵੀਰੇ, ਚੰਗੇ ਦੁੱਧ ਵਾਲੀਆਂ ਨੇ ਸਾਰੀਆਂ।
ਠੀਕ ਹੈ, ਠੀਕ ਹੈ ਬਾਈ। ਤਾਂ ਵੀ ਦੋਸਤੋ ਚੰਗੇ ਦੁੱਧ ਵਾਲੇ ਜਿਹੜੇ ਚੰਗੇ ਪਸ਼ੂ ਬਰੀਡਰ ਰੱਖਣ ਦੇ ਸ਼ੌਕੀਨ ਆ, ਉਹ ਬੰਦੇ ਬਾਈ ਨਾਲ ਕਰ ਲਓ ਕਨੈਕਟ ਤੇ ਮੁੱਲ ਕਰਾ ਦਾਂਗੇ ਵੀਡੀਓ 'ਚ। ਕਿਹੜੀ ਤੋਂ ਸ਼ੁਰੂ ਕਰੀਏ ਬਾਈ?
ਇਹ ਤੋਂ ਹੀ ਕਰ।
ਹੁਣ ਵਾਲੇ ਕਿੰਨੇ ਦਿਨ ਰਹਿੰਦੇ ਵੀਰੇ ਇਹਦੇ?
ਇਹ ਹਫ਼ਤੇ ਤੋਂ ਦਸ ਦਿਨ ਲੈ ਜੂ ਵੀਰੇ।
ਅੱਛਾ, ਦਸ ਕੁ ਦਿਨਾਂ ਦੀ ਕੱਚੀ ਆ ਬਾਈ ਕਹਿੰਦਾ।
ਹਾਂਜੀ, ਬਣੂ ਬਣੂ ਬਹੁਤ ਬੈੜ।
ਲੇਵੇ ਦੇ ਵਿੱਚ ਵੀਡੀਓ ਦਾ ਟਾਈਮ ਹੈਗਾ ਡੇਢ ਕੁ ਵਜੇ ਦਾ ਤੇ ਲੇਵੇ 'ਚ ਬਹੁਤ ਢਿੱਲ ਪਈ ਆ।
ਹਾਂਜੀ, ਐ ਮੰਨ ਲਓ ਵੀ ਠੰਡੀ ਸੀਲ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਥਣ 'ਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਆਪਣੀ ਜ਼ਿੰਮੇਵਾਰੀ ਹੋਊ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਹੂੰ
ਦੂਜਾ ਸੂਆ ਬੈੜ ਸੂੰਦੀ ਹੈ ਜੀ।
ਠੀਕ ਹੈ ਜੀ,
ਇਹਨੇ ਪਲੂਣ ਨੇ ਸੈਂਤੀ ਅਠੱਤੀ ਕਿਲੋ ਦੁੱਧ ਕੱਢਿਆ ਹੋਇਆ ਜੀ। ਐਤਕੀ ਐ ਮੰਨ ਲਓ ਵੀ ਚਾਲੀ ਪਲੱਸ ਕਰਨਾ ਬੈੜ ਨੇ ਦੁੱਧ ਜੀ।
ਠੀਕ ਹੈ ਜੀ। ਹੂੰ ਥਣ ਵੀ ਮੁੱਠੀ ਵਾਲਾ ਆ ਗਿਆ ਤੇ ਚਾਹੇ ਚਾਹੇ ਮਸ਼ੀਨ ਲਾ ਲਓ।
ਹਾਂਜੀ, ਮੁੱਠੀ ਵਾਲਾ ਜੀ, ਚਾਹੇ ਮਸ਼ੀਨ ਤੇ ਲਾ ਲਓ ਚਾਹੇ ਹੱਥੀਂ ਚੋ ਲਓ।
ਤੇ ਕੱਦ ਕਾਠ ਵਾਲੀ ਗਾਂ ਆ ਗਈ ਦੋਸਤੋ,
ਹਾਂਜੀ, ਫੁੱਲ ਹਾਈਟ ਵਾਲੀ ਹੈ, ਵੱਡੀ ਬੁੱਢੀ ਬਹੁਤ ਆ ਬੈੜ।
ਪੈਂਤੀ ਅਠੱਤੀ ਲੀਟਰ ਦੀ ਮਾਲਕਣ ਬਾਈ ਕਹਿੰਦਾ। ਤੇ ਹਾਂ ਤੋਰ ਦੇ ਵੀਰੇ,
ਤੋਰੀਏ ਜੀ? ਆ ਜਾ ਬਈ,
ਬਾਕੀ ਲੇਵਾ ਤੁਹਾਨੂੰ ਸਮਾਰ ਕੇ ਕੈਮਰੇ 'ਚ ਦਿਖਾ ਦਿੰਦੇ ਹਾਂ।
ਆ ਜਾ ਪੁੱਤ, ਆ ਜਾ,
ਹਾਂ ਬਾਬਾ। ਲੈ ਵੀ ਦੋਸਤੋ ਦੇਖ ਸਕਦੇ ਹੋ ਬੋਡੀ ਸਟਰਕਚਰ ਗਾਂ ਦਾ ਤੇ ਚਮਕ ਚਮਕ ਕੰਮ ਕਰਮ ਵਾਲੀ ਦੀ ਬਹੁਤ ਪਈ ਆ।
ਆ ਜਾ ਪੁੱਤ।
ਖੜਾ ਲਈ ਸਕਦੇ ਲੈ ਵੀ ਦੋਸਤੋ ਤੁਹਾਨੂੰ ਕੈਮਰੇ ਦੇ ਵਿੱਚ ਜਾਂ ਹੂੰ ਨਹੀਂ ਢਿੱਲ ਬਹੁਤ ਪਈ ਆ ਬਾਈ।
ਹਜੇ ਤਾਂ ਦਸ ਦਿਨ ਰਹਿੰਦੇ ਆ ਵੀਰੇ, ਜਿੱਦੇ ਤਿਆਰ ਹੋਣਾ ਬੈੜ ਤੋਂ ਖੜਿਆ ਬੈਠਾ ਨਹੀਂ ਜਾਣਾ। ਹਾਂਜੀ ਹਾਂਜੀ ਵੀਰੇ, ਇਹ ਤਾਂ ਜਿੱਦੇ ਨੂੰ ਬੈੜ ਨੇ ਤਿਆਰ ਹੋਣਾ ਨਾ, ਐ ਲਿਟ ਕੇ ਸੂਣਾ ਬੈੜ ਨੇ ਪੂਰਾ ਫੁੱਲ।
ਹੂੰ ਦਸ ਦਿਨਾਂ 'ਚ ਤਾਂ ਬਾਈ ਲੇਵੇ ਦਾ ਕੀ ਦਾ ਕੀ ਬਣ ਜੂਗਾ ਦੇਖ ਲਓ।
ਹਾਂ, ਰਿਕਾਰਡ ਬਣਾ ਦੂ ਬਾਈ ਲੇਵੇ ਵਾਲੇ ਤਾਂ।
ਹੂੰ ਫੁੱਟਬਾਲ ਵਰਗਾ ਲੇਵਾ ਤਿਆਰ ਕਰਨਾ ਕਰਮ ਵਾਲੀ ਨੇ।
ਆ ਜਾ ਪੁੱਤ।
ਤੇ ਬਾਕੀ ਬਾਈ ਦੇ ਪਸ਼ੂ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਜੂ ਬਾਈ ਕੋਲੇ ਕਿਹੋ ਜਿਹੀਆਂ ਗਾਵਾਂ ਹੁੰਦੀਆਂ ਨੇ। ਤੇ ਰੇਟ ਬਾਈ ਸੁਖਚੈਨ ਦਾ?
ਇਹ ਬਾਈ ਇੱਕ ਲੱਖ ਪੰਜ ਹਜ਼ਾਰ ਦੀ ਨਾ ਸੌ ਕਿਲੋਮੀਟਰ ਤੇ ਪਹੁੰਚ ਕਰ ਦਿਆਂਗੇ ਆਪਾਂ।
ਠੀਕ ਆ, ਇੱਕ ਲੱਖ ਪੰਜ ਹਜ਼ਾਰ ਦੀ ਸੌ ਕਿਲੋਮੀਟਰ 'ਚ ਪਹੁੰਚ।
ਹਾਂਜੀ, ਪਹੁੰਚ ਜੀ। ਹਾਂਜੀ,
ਠੀਕ ਆ, ਬਾਕੀ ਮਾਨਤਾਨ ਹੋ ਜੂ ਸੁਖਚੈਨ ਹਨਾ।
ਬਸ ਵੀਰੇ ਮਾਨਤਾ ਨਹੀਂ ਆ, ਬਸ ਪਹੁੰਚ ਵਾਲਾ ਜਿਹੜਾ ਥੋੜਾ ਬਹੁਤਾ ਕਰ ਦਿਆਂਗੇ, ਕੋਈ ਬਾਹਲਾ ਨਹੀਂ ਫਰਕ ਪੈਣਾ ਵੀਰੇ।
ਹੂੰ ਚਾਹੇ ਪਹੁੰਚ, ਠੀਕ ਆ, ਮੰਨ ਲਓ ਸਮਝੀ ਗੱਲ, ਚਾਹੇ ਬੰਦਾ ਪਹੁੰਚ ਕਰਾ ਲੇ ਤੇ ਚਾਹੇ ਮਾਨਤਾਨ।
ਹਾਂਜੀ ਹਾਂਜੀ, ਚਾਹੇ ਦੋ ਹਜ਼ਾਰ ਰੁਪਏ ਛੋੜ ਕਰਾ ਲੇ ਬਾਈ।
ਠੀਕ ਆ, ਸੌ ਕਿਲੋਮੀਟਰ ਤੱਕ।
ਹਾਂ, ਸੌ ਕਿਲੋਮੀਟਰ ਤੇ ਪਹੁੰਚ ਕਰਾ ਲੇ, ਚਾਹੇ ਦੋ ਹਜ਼ਾਰ ਛੋੜ ਕਰਾ ਲੇ, ਉਹ ਆਪਣੀ ਪਹੁੰਚ ਸਾਰਿਆਂ ਦੀ ਵਿੱਚ ਹੀ ਰਹੂ ਬਾਈ।
ਠੀਕ ਆ। ਲੈ ਦੋਸਤੋ, ਠੀਕ ਆ।
ਹਾਂ, ਬਾਰ-ਬਾਰ ਕਹਿਣ ਨਾਲੋਂ ਨਾ ਵੀ ਸੌ ਕਿਲੋਮੀਟਰ 'ਚ ਜਿਹੜੀ ਮਰਜ਼ੀ ਗਾਂ ਲੈ ਲੈ, ਪਹੁੰਚ ਕਰਾਵਾਂਗੇ ਆਪਾਂ।
ਹੂੰ ਹੂੰ ਤੇ ਬਾਕੀ ਮੁੱਲ ਮੈਨੂੰ ਤਾਂ ਜਾਇਜ਼ ਦੱਸਿਆ ਤੁਸੀਂ ਲੱਗਿਆ।
ਹਾਂਜੀ ਵੀਰੇ, ਆਪਾਂ ਨਜਾਇਜ਼ ਮੰਗਦੇ ਨਹੀਂ ਭਰਾ ਮੇਰੇ, ਲੋਕ ਡੇਢ ਡੇਢ ਲੱਖ ਰੁਪਇਆ ਮੰਗਦੇ ਐਡੀਆਂ ਐਡੀਆਂ ਵਹਿੜਾਂ ਦਾ।
ਹੂੰ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਦੇ ਪਸ਼ੂਆਂ ਦੇ ਹਿਸਾਬ ਨਾਲ ਮੁੱਲ ਕਿਹੋ ਜਿਹੇ ਆ।
ਹਾਂਜੀ,
ਤੇ ਪੈਂਤੀ ਚਾਲੀ ਲੀਟਰ ਵਾਲੀ ਗਾਂ ਦਾ ਮੁੱਲ ਇੱਕ ਪੰਜ ਕੋਈ ਨਜਾਇਜ਼ ਨਹੀਂ ਹੈਗਾ। ਬਾਕੀ ਬਾਈ ਨਾਲ ਘਰੇ ਆ ਕੇ ਤੁਸੀਂ ਹਨਾ ਤਸੱਲੀ ਕਰ ਸਕਦੇ ਹੋ ਪਸ਼ੂ ਦੀ। ਦੋ ਨੰਬਰ ਵਾਲੀ ਦਾ ਵੀਰੇ।
ਇਹ ਵੀਰੇ ਪਰਸੋਂ ਸੂਈ ਆ, ਇਹਦੇ ਮਗਰ airshir ਬੱਸਾ ਆ ਗਿਆ।
ਹੂੰ
ਤੇ ਜੇਰ ਦਾ ਆਪਾਂ ਡਾਨਾ ਬਿਲਕੁਲ।
ਠੀਕ ਹੈ, ਇਹ ਸਾਈਡ ਦਾ ਬੱਚਾ।
ਹੁਣ ਇਹਦੇ ਥੱਲੇ ਹੈ ਨੀ ਜੀ ਵੀਡੀਓ ਦੇ ਦਾਂਗੇ ਬਾਈ, ਕੋਈ ਚੱਕਰ ਨਹੀਂ, ਉਹ ਗਾਰੰਟੀ ਹੋਊ ਆਪਣੀ ਬਾਈ ਜੇਰ ਵਾਲੀ ਤਾਂ।
ਹੂੰ, ਵੀਡੀਓ ਵੀਡੀਓ ਪਈ ਹੋਈ ਜੇਰ ਦੀ ਬਾਈ, ਜੇਰ ਦੀ ਵੀਡੀਓ ਵਗੈਰਾ ਪਈ। ਹੂੰ, ਠੀਕ ਆ, ਉਹ ਤਾਂ ਬਾਈ ਦੀ ਗਾਰੰਟੀ ਨੇ, ਉਹ ਤਾਂ ਠੀਕ ਆ।
ਹਾਂਜੀ, ਇਸ ਟਾਈਮ ਵੀਰੇ ਇਹਦੇ ਥੱਲੇ ਐ ਮੰਨ ਲਓ ਵੀ ਡੇਢ ਕੁ ਵਜੇ ਦਾ ਟਾਈਮ ਆ ਸ਼ਾਮ ਨੂੰ, ਤੋਂ ਖੜਿਆ ਬੈਠਾ ਨਹੀਂ ਜਾਂਦਾ, ਇੰਨਾ ਲੇਵਾ ਹੁੰਦਾ।
ਤੇ ਹੂੰ ਹੂੰ
ਤੇ ਇਸ ਟਾਈਮ ਇਹਦੇ ਵੀਹ ਤੋਂ ਪਲੱਸ ਦੁੱਧ ਹੋਊਗਾ ਬਾਈ ਬੌਲੀ, ਪਰਸੋਂ ਦੀ ਸੂਈ ਥੱਲੇ ਤੇਈ ਕਿਲੋ ਹੋਵੇ, ਚੌਵੀ ਹੋਵੇ, ਪੱਚੀ ਵੀ ਹੋ ਸਕਦੀ ਆ।
ਠੀਕ ਆ। ਹੂੰ, ਮੰਨ ਲਓ ਵੀਹ ਤਾਂ ਆਪਾਂ ਚਵਾ ਦਾਂਗੇ।
ਇਹਦੇ ਪਲੂਣ ਨੇ ਪੈਂਤੀ ਕਿਲੋ ਦੁੱਧ ਕੱਢਿਆ ਹੋਇਆ, ਦੂਜਾ ਸੂਆ ਵੀਰੇ। ਹਾਂ, ਵੀਹ ਤੋਂ ਤਾਂ ਬਾਹਰ ਆ, ਪਰਸੋਂ ਸੂਈ ਆ, ਬੌਲਾ ਵੀਰੇ, ਹਜੇ ਦੁੱਧ ਨਹੀਂ ਬਣਿਆ।
ਠੀਕ ਆ, ਹਾਂ ਨਹੀਂ ਹਾਂ, ਉਹ ਤਾਂ ਫਿਰ ਅੱਜ ਦੀ ਗੱਲ ਹੀ ਕਰਾਂਗੇ ਨਾ ਫਿਰ ਆਪਾਂ ਤਾਂ, ਹਨਾ, ਉਹ ਤਾਂ ਤਿਆਰ ਕਰਨਾ ਜਦੋਂ ਪਸ਼ੂ ਨੂੰ।
ਹਾਂ ਹਾਂ ਹਾਂ, ਅੱਜ ਚਵਾ ਦਿਆਂਗੇ ਬਾਈ। ਹਾਂ
ਤੇ ਮਾੜੇ ਮਾੜੇ ਸਿੰਗ ਜ਼ਰੂਰ ਨੇ, ਬਾਕੀ ਠੰਡੀ ਸੀਲ ਵੀ ਪੂਰੀ ਆ।
ਹਾਂਜੀ, ਮਿਲੇ ਨੇ ਬਾਈ ਸਿੰਗ ਥੱਲੇ ਨੂੰ ਮੁੜੇ ਹੋਇਆ, ਵਾਧੇ ਨਹੀਂ ਹੈਗੇ ਭਰਾ ਮੇਰਾ।
ਹਾਂ ਹਾਂ, ਕੋਈ ਜਮਾ ਕਲੀਅਰ ਦਿਖਾਵਾਂਗੇ ਵੀਡੀਓ ਦੇ ਵਿੱਚ ਆਪਾਂ।
ਹਾਂਜੀ, ਬਾਕੀ ਬੱਚੇ ਦਾ ਨਾੜੂਆ ਨਾਲ ਆ, ਪਰਸੋਂ ਦੀ ਸੂਈ ਆ ਵੀਰੇ।
ਤੇ ਹੂੰ, ਇਹ ਸਾਈਡ ਦਾ ਆ ਗਿਆ ਬੱਚਾ।
ਹਾਂਜੀ ਹਾਂਜੀ, ਜੇ ਬੱਸੀ ਹੁੰਦੀ ਅੰਤੀ ਕੋਈ ਨਹੀਂ ਸੀ ਭਰਾ ਮੇਰਾ।
ਹੂੰ, ਫੇਰ ਤਾਂ ਮੁੱਲ ਹੀ ਹੋਰ ਹੋ ਜਾਂਦਾ।
ਹਾਂਜੀ, ਖੋਲਦਾ ਬਾਈ।
ਲੈ ਖੋਲ ਲੈ ਬਾਈ। ਬਾਕੀ ਜਿਹੜੇ ਬੰਦੇ ਪਸ਼ੂ ਰੱਖਦੇ ਆ ਉਹ ਤਾਂ ਪਸ਼ੂ ਦੇ ਬੋਡੀ ਸਟਰਕਚਰ 'ਚ ਪਤਾ ਲੱਗ ਜਾਂਦਾ ਵੀ ਇਹਨੇ ਕਿੰਨਾ ਦੁੱਧ ਪਾਉਣਾ, ਹਨਾ।
ਹਾਂਜੀ ਹਾਂਜੀ ਵੀਰੇ, ਗਾਂ ਕੋਈ ਵੀ ਆਪਣੇ ਕੋਲੇ ਕਿਸੇ ਤਰ੍ਹਾਂ ਦੀ ਕਮੀ ਵਾਲੀ ਵੈੜ ਨਹੀਂ ਹੈਗੀ ਭਰਾ ਮੇਰਾ।
ਹੂੰ, ਬਾਕੀ ਸਜਣ ਵੀਰੇ ਜਿਹਨੇ ਕੰਮ ਕਰਨਾ ਪੰਜ ਦਸ ਹਜ਼ਾਰ ਪਿੱਛੇ ਨਾ ਦੇਖੇ ਹਨਾ, ਵੀ ਜਦੋਂ ਪਸ਼ੂ ਨੇ ਸਾਹਮਣਾ ਚਾਲੀ ਲੀਟਰ ਵਾਲੀ ਨੂੰ ਵੀ ਆ ਤੇ ਸਾਹਮਣਾ ਆਪਾਂ ਅਠਾਰਾਂ ਵਾਲੀ ਨੂੰ ਵੀ ਆ।
ਸਹੀ ਗੱਲ ਆ ਬਾਈ, ਚੀਜ਼ ਦੇਖੇ ਬਾਈ। ਹਾਂਜੀ,
ਲੈ ਵੀ
ਇਹ ਦੇਊ ਬਾਈ ਚਾਲੀ ਦੇ ਆਸੇ ਪਾਸੇ, ਪੈਂਤੀ ਤੋਂ ਤਾਂ ਬਾਹਰ ਜਾਣਾ ਹੀ ਜਾਣਾ ਵੈੜ ਨੇ।
ਲੈ ਵੀ ਦੋਸਤੋ, ਪੰਡ ਲੇਵੇ ਦੀ ਲਈ ਫਿਰਦੀ ਹੈ, ਬੈਠ ਤੋਂ ਤੁਰਿਆ ਨਹੀਂ ਜਾਂਦਾ। ਬਾਕੀ ਓਨੇ ਹੀ ਅੱਗੇ ਨੂੰ ਤੇ ਜਮਾਂ ਕੰਪੈਕਟ ਜਿਹਾ ਲੇਵਾ ਆ ਗਿਆ, ਜਿਵੇਂ ਆਪਣਾ ਕੰਪੀਟੀਸ਼ਨ ਵਾਲੀਆਂ ਗਾਵਾਂ ਦਾ ਹੁੰਦਾ।
ਬਾਕੀ ਸਵੇਰ ਦੀ ਸੱਤ ਵਜੇ ਦੀ ਖਾਲੀ ਆ ਵੀਰੇ, ਜਮਾ ਬਿਲਕੁਲ ਧਾਰ ਧਾਰ ਨਿਚੋੜੀ ਹੋਈ ਆ।
ਹੂੰ, ਉਹ ਤਾਂ ਵੀਰੇ ਆਪਾਂ ਦੱਸਤਾ ਵੀ ਡੇਢ ਵਜੇ ਦਾ ਟਾਈਮ ਵੀਡੀਓ ਬਣਾਉਣ ਦਾ, ਤੇ ਸੁਬਾਹ ਸੱਤ ਵਜੇ ਦੀ ਉਹ ਕਰੀ ਵੀ ਆ।
ਜੇ ਇਹਨੂੰ ਤਿੰਨ ਟਾਈਮ ਚਵਾਈ ਕਰਨਾ ਹੋਵੇ ਤਾਂ ਚਾਲੀ ਕਿਲੋ ਇਹ ਤਿੰਨ ਪੰਜ ਚਾਰ ਦਿਨਾਂ 'ਚ ਹੀ ਕਰ ਜੂ ਵੀਰੇ।
ਹੂੰ, ਇਹਦਾ ਰੇਟ ਕੀ ਰਹੂਗਾ?
ਇਹ ਦੇ ਦਾਂਗੇ ਵੀਰੇ ਇੱਕ ਲੱਖ ਦਸ ਹਜ਼ਾਰ ਦੀ ਪਹੁੰਚ।
ਇੱਕ ਦਸ ਦੀ, ਇੱਕ ਨੰਬਰ ਵਾਲੀ ਇੱਕ ਪੰਜ ਦੀ ਤੇ ਦੋ ਨੰਬਰ ਵਾਲੀ ਤਾਜੀ ਸੂਈ ਇੱਕ ਲੱਖ ਦਸ ਹਜ਼ਾਰ।
ਹਾਂਜੀ, ਸੌ ਕਿਲੋਮੀਟਰ। ਹਾਂਜੀ, ਇੱਕ ਦਸ ਦੀ ਵੀਰੇ। ਹਾਂਜੀ
ਦੋਸਤੋ ਤਿੰਨ ਨੰਬਰ ਵਾਲੀ ਐਚ ਐਫ ਆ ਗਈ।
ਹਾਂਜੀ ਵੀਰੇ, ਇਹਦੇ ਵੀਰੇ ਦਸ ਦਸ ਤੋਂ ਬਾਰਾਂ ਦਿਨ ਬਾਕੀ ਨੇ ਹਜੇ ਸੂਣ ਦੇ।
ਹੂੰ, ਉੱਚੀ ਲੰਮੀ ਬਹੁਤ ਆ ਗਈ ਵੀ, ਦਸ ਬਾਰਾਂ ਦਿਨ ਬਾਕੀ ਆ।
ਹਾਂਜੀ, ਬਣੂ ਬਣੂ ਇਹ ਵੀ ਬ੍ਰੈਡ ਬਹੁਤ ਚੰਗੀ ਵੀਰੇ।
ਗੁਲਾਬੀ ਦੇ ਵਿੱਚ ਆ ਗਈ ਜਮਾ ਨਾ।
ਹਾਂਜੀ
ਹੂੰ, ਬਾਕੀ ਪ੍ਰਿੰਟ ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹਨੇ ਪਲੂਣ ਨੇ ਵੀਰੇ ਚੌਵੀ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਸੂਣਾ ਵੈੜ ਨੇ।
ਠੀਕ ਆ, ਦਸ ਦਿਨ ਬਾਕੀ ਆ।
ਹਾਂਜੀ ਹਾਂਜੀ, ਦਸ ਤੋਂ ਬਾਰਾਂ ਦਿਨ ਲੈ ਜੂਗੀ।
ਹੂੰ,
ਇਸ ਵਾਰ ਸਤਾਈ ਅਠਾਈ ਕਿਲੋ ਦੁੱਧ ਦੇ ਦੂ ਆਰਾਮਦਾਰੀ ਨਾਲ ਵੀਰੇ।
ਲੈ ਵੀ ਪ੍ਰਿੰਟ ਬਹੁਤ ਚੰਗਾ ਹੈਗਾ ਅੱਜ ਵੀ। ਦਸ ਬਾਰਾਂ ਦਿਨ ਬਾਕੀ ਆ ਬਾਈ ਕਹਿੰਦਾ।
ਹਾਂਜੀ,
ਤੇ ਪਹਿਲਾਂ ਚੌਵੀ ਲੀਟਰ ਬਲੂਨ ਨੇ ਦੁੱਧ ਦਿੱਤਾ ਵਾ, ਇਹ ਵੀ ਤੋੜ ਕੇ ਦਿਖਾਉਣਾ ਤੁਹਾਨੂੰ ਤਾਂ ਕਿ ਤੁਹਾਨੂੰ ਲੇਵਾ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦਿਖ ਜਾਵੇ। ਇਹ ਦੋਨਾਂ ਗਾਵਾਂ ਨਾਲੋਂ ਹੀ ਉੱਚੀ ਗਾਂ ਆ ਗਈ ਤੇ ਇਹਦਾ ਵੀ ਲੇਵਾ ਗੁਲਾਬੀ ਦੇ ਵਿੱਚ ਤੇ ਕੰਪੈਕਟ ਜਿਹਾ ਲੇਵਾ ਆ ਗਿਆ। ਲੈ ਵੀ ਦੋਸਤ, ਬਾਕੀ ਦੋਸਤੋ ਪਸ਼ੂ ਲੈਣਾ ਨਾ ਲੈਣਾ ਕਮੈਂਟ ਕਰਕੇ ਇਹ ਦੱਸਿਆ ਕਰੋ ਬਾਈ ਦੇ ਪਸ਼ੂ ਤੁਹਾਨੂੰ ਕਿਵੇਂ ਲੱਗੇ ਤੇ ਬਾਈ ਦਾ ਮੁੱਲ ਕਿਵੇਂ ਲੱਗਿਆ। ਇਹ ਤੇ ਸ਼ਾਮੇ ਜੇ ਰੋਕ ਲਈ ਮਾੜੀ ਸੀ।
ਰੋਕ ਲੈਣਾ ਵੀਰੇ।
ਲੈ ਵੀ ਦੋਸਤੋ ਲੇਵਾ ਚੈੱਕ ਕਰ ਸਕਦੇ ਹੋ। ਤੇ ਹਜੇ ਦਸ ਬਾਰਾਂ ਦਿਨਾਂ 'ਚ ਬਹੁਤ ਭਰਨਾ ਗਾ, ਢਿੱਲ ਬਹੁਤ ਪਈ ਹੈ ਲੇਵੇ ਦੇ ਵਿੱਚ।
ਬਣਨ ਵਾਲੇ ਦਾ ਰਿਕਾਰਡ ਤੋੜ ਦੇਣੀ ਆ ਬੈੜਾਂ ਬਾਈ, ਬਾਡੀ ਬੂਡੀ ਵੇਟ ਬਾਹਲਾ ਚੰਗਾ ਬੈੜਾਂ ਦਾ।
ਹੂੰ, ਦੇਖ ਬਾਕੀ ਕੱਦ ਦੇ ਹਿਸਾਬ ਨਾਲ ਬਾਈ ਦੇ ਜਮਾ ਮੋਢਿਆਂ ਤੱਕ ਆਉਂਦੀ ਹੈ, ਕੱਦ ਬਾਈ ਦਾ ਵੀ ਬਹੁਤ ਆ। ਠੀਕ ਆ ਬਾਈ, ਲੈ ਚੱਲ।
ਤੇ ਬਾਈ ਕੋਲ ਗਾਹਕ ਵੀ ਆ ਰਹੇ ਆ, ਕਿਉਂਕਿ ਬਾਈ ਦਾ ਪੁਰਾਣਾ ਕੰਮ ਆ ਤੇ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਇਹ ਸੀਗੀ ਤਿੰਨ ਨੰਬਰ ਵਾਲੀ। ਤੇ ਰੇਟ ਇਹਦਾ ਕੀ ਕਰਦੇ ਆਪਾਂ?
ਇਹ ਵੀਰੇ ਪਚਾਨਵੇਂ ਹਜ਼ਾਰ ਦੀ ਪਹੁੰਚ ਕਰ ਦਿਆਂਗੇ।
ਪਚਾਨਵੇਂ ਹਜ਼ਾਰ ਦੀ ਪਹੁੰਚ।
ਹਾਂਜੀ, ਠੰਡੀ ਸੀਲ ਬਥੇਰੀ ਆ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਬਾਕੀ ਤੁਹਾਨੂੰ ਦੱਸਿਆ, ਚਾਹੇ ਮਾਨਤਾਨ ਕਰਾ ਲਓ ਤੇ ਚਾਹੇ ਸੌ ਕਿਲੋਮੀਟਰ ਪਹੁੰਚ ਕਰੋ।
ਆਹ ਦੇਖ, ਬਣ ਨੂੰ ਬਹੁਤ ਜ਼ਿਆਦਾ ਬੈਡ ਨੇ ਵੀਰੇ।
ਢਿੱਲ ਤਾਂ ਬਹੁਤ ਪਈ ਬਈ। ਨਹੀਂ ਬਈ, ਬਹੁਤ ਥਣ ਵੀ ਕੱਲਾ ਕੱਲਾ ਜਮਾ ਲੱਗਿਆ ਹੋਇਆ।
ਹਾਂਜੀ ਵੀਰੇ,
ਇਹ ਆ ਗਈ ਚਾਰ ਨੰਬਰ।
ਇਹ ਬੈਡ ਦੇ ਵੀਰੇ ਚਾਰ ਨੰਬਰ ਵਾਲੀ ਦੇ ਵੀਹ ਦਿਨ ਬਾਕੀ ਨੇ ਹਜੇ, ਤੇ ਐ ਮੰਨ ਲਓ ਵੀ ਇਹਦਾ ਅਠੱਤੀ ਉਨਤਾਲੀ ਕਿਲੋ ਦੁੱਧ ਪਲੂਣ ਦਾ ਰਿਕਾਰਡ ਆ ਵੀਰੇ।
ਹੂੰ
ਹਜੇ ਲੇਬਰ ਦੀ ਸਟਾਰਟਿੰਗ ਸ਼ੁਰੂ ਹੋ ਰਹੀ ਹੈ ਜੀ, ਮੰਨ ਲਾ ਬਣਨਾ ਸਟਾਰਟ ਹੀ ਹੋਈ ਆ ਹਜੇ।
ਹੂੰ ਠੀਕ ਹੈ। ਹੂੰ
ਤੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ।
ਹੂੰ
ਵੈਸੇ ਕੱਚੀ ਆ, ਇਹਦਾ ਮੁੱਲ ਅੱਜ ਕਰਦੇ ਨਹੀਂ ਆਪਾਂ।
ਠੀਕ ਆ। ਮੁੱਲ ਇਹਦਾ ਦੋਸਤੋ ਹਜੇ ਕੱਚੀ ਪਈ ਆ।
ਹਾਂਜੀ, ਦੁੱਧ ਚਾਲੀ ਪਲੱਸ ਦੇਣੇ ਦੇਣਾ ਯਾਰ, ਸ਼ਹਿਰ ਪਿਓਰ ਆ ਗਈ ਵੀਰੇ, ਹੋਲਿਸਟਨ ਗਾਂ ਆ ਗਈ ਇਹ,
ਹੂੰ ਇਹ ਸ਼ਹਿਰ ਦੇ ਵਿੱਚ ਆ ਗਈ। ਹੂੰ ਲੈ ਵੀ ਦੋਸਤੋ, ਇਹਦੇ ਦਿਨ ਜ਼ਿਆਦਾ ਪਿਆ ਬਾਈ ਕਹਿੰਦਾ, ਤਾਂ ਕਰਕੇ ਇਹਦਾ ਮੁੱਲ ਕਰਦੇ ਨਹੀਂ। ਬਾਕੀ ਉਹ ਗੱਲ ਵੀ ਠੀਕ ਆ, ਵੀਹ ਦਿਨਾਂ ਤੱਕ ਕੁਛ ਦਾ ਕੁਛ ਹੋ ਜਾਂਦੀ ਗੱਲਬਾਤ। ਬਹੁਤ ਲੰਮੀ ਗਾਂ ਆ ਗਈ ਹੈ ਨਾ ਬਾਈ, ਤੇ ਚਮਕ ਦੇਖ ਲਓ।
ਟੌਪ ਕੁਆਲਿਟੀ ਆ ਵੀਰੇ। ਜੇ ਕੋਈ ਬੰਦਾ ਵੀਹ ਦਿਨ ਸਾਂਭ ਲੂਗਾ, ਨਜ਼ਾਰੇ ਲੈ ਲੂਗਾ।
ਐਰ ਸ਼ਹਿਰ ਜਿਹੜੇ ਗਰਮੀਆਂ ਵਾਲਾ ਪੀਸ ਹੀ ਹੁੰਦਾ ਇੱਕ ਤਰ੍ਹਾਂ ਦਾ ਇਹ।
ਹਾਂਜੀ, ਜੇ ਬੱਸੀ ਬੁੱਸੀ ਦੇਤੀ ਬਾਈ, ਮੁੱਲ ਹੀ ਨਹੀਂ ਕੋਈ ਬੈਠਦਾ।
ਹੂੰ ਮੁੱਲ ਹੀ ਨਹੀਂ ਕੋਈ।
ਕੰਨ ਦੇਖੋ ਜਮਾ ਮਾੜਾ ਮਾੜਾ ਸਹੇ ਦੇ ਕੰਨਾਂ ਜਿੱਡੀ ਜਿੱਡੀ ਕੰਨ ਨੇ।
ਹੂੰ ਅੱਖਾਂ, ਕੰਨ, ਮੱਥਾ ਦੇਖੋ, ਠੰਡੀ ਸੀ ਇੰਨੀ ਆ, ਕੈਮਰੇ ਤੋਂ ਵੀ ਨਹੀਂ ਡਰਦੀ, ਵਿੱਚ ਕੁਛ ਕੈਮਰੇ ਦਾ ਕੰਮ ਲੱਗ ਜਾਂਦਾ।
ਨਹੀਂ ਨਹੀਂ ਬਾਈ, ਬਾਹਲੀ ਚੰਗੀ ਬੈੜ ਆ।
ਹੂੰ ਬਾਕੀ ਤੁਰੀ ਜਾਂਦੀ ਆ, ਲੇਵਾ ਦੇਖੋ ਤੁਸੀਂ, ਹਜੇ ਵੀਹ ਦਿਨ ਪਿਆ।
ਬਾਕੀ ਝੋਟੇ ਜਿੰਨੀ ਚੌੜੀ ਆ ਬਾਈ, ਕੋਈ ਬੰਦਾ ਐ ਨਾ ਸਮਝ ਲੈ ਵੀ ਛੋਟੀ ਹੂ ਜਾਂ ਚੌੜੀ ਘੱਟ ਹੂ।
ਨਾ ਨਾ ਬਾਈ, ਦਿਖੀ ਜਾਂਦਾ ਪਸ਼ੂ ਬਈ, ਇੱਕ ਵੀ ਆਪਾਂ ਕਹਿ ਨਹੀਂ ਸਕਦੇ ਨਾ ਕੋਈ ਕਮੀ ਵਾਲਾ।
ਪੰਜ ਬੋਰੀਆਂ ਟ੍ਰਾਂਜੈਕਸ਼ਨ ਦੀਆਂ ਪਾਤੀਆਂ ਤੂੰ ਪਹਿਲਾਂ ਬੰਦਿਆਂ ਨੇ ਬਾਈ।
ਹੂੰ ਠੀਕ ਹੈ ਜੀ। ਇਹ ਸਮੇਂ ਭਲੇ ਦੇ ਮੁੱਲ ਆ ਬਈ ਅੱਜ ਕੱਲ੍ਹ, ਤੇ ਇਹਦਾ ਮੁੱਲ ਹੋਊਗਾ ਫੋਨ ਤੇ ਹਨਾ।
ਹਾਂਜੀ, ਫੋਨ ਤੇ ਵੀਰੇ। ਹਾਂਜੀ ਬਾਈ, ਹਜੇ ਕੱਚੀ ਆ ਵੀਰੇ ਬੈੜ, ਕਈ ਵਾਰੀ ਦੁਬਾਰਾ ਵੀਡੀਓ 'ਚ ਪਾਉਣੀ ਪੈ ਜਾਂਦੀ ਆ, ਇਸ ਕਰਕੇ ਨਹੀਂ ਮੁੱਲ ਕਰਿਆ।
ਠੀਕ ਹੈ। ਹੂੰ ਨਹੀਂ ਨਹੀਂ, ਸਹੀ ਸਹੀ ਗੱਲ ਆ ਬਈ, ਸਹੀ ਗੱਲ।
ਹਜੇ ਤਾਂ ਸਟਾਰਟਿੰਗ ਹੋ ਹੀ ਰਹੀ ਆ ਜੀ, ਤਿਆਰੀ ਫੜ ਰਹੀ ਆ ਬਸ ਹੁਣ, ਹਜੇ ਦਿਨ ਰਹਿੰਦੇ ਆ ਇਹਦੇ।
ਹੂੰ ਹੂੰ ਪੰਜ ਨੰਬਰ ਵਾਲੀ ਆ ਗਈ ਵੀਰੇ।
ਇਹ ਪਲੂਣ ਬੱਸੀ ਆ ਜੀ, ਦੋ ਦੰਦ ਦਾ ਮੂੰਹੋਂ, ਜਰਸੀ 'ਚ ਆ ਗਈ ਇਹ।
ਹੂੰ ਜਰਸੀ ਦੇ ਵਿੱਚ ਆ ਗਈ,
ਹਾਂ, ਠੰਡੀ ਬਹੁਤ ਆ ਵੀਰੇ, ਲੇਵਾ ਲੂਵਾ ਬਹੁਤ ਚੰਗਾ ਬੱਸੀ ਦਾ, ਹਜੇ ਰਹਿ ਗਏ ਪੰਜ ਸੱਤ ਦਿਨ ਹੋਰ ਬਣੂ ਵੀਰੇ।
ਪੰਜ ਸੱਤ ਦਿਨ ਰਹਿੰਦੇ ਹੈ।
ਹਾਂਜੀ,
ਹੂੰ ਜਰਸੀ ਦੇ ਦੋਸਤੋ ਮੂੰਹ ਤੋਂ ਪਤਾ ਲੱਗਦਾ, ਅੱਖ ਤੋਂ। ਜਰਸੀ ਦੇ ਵਿੱਚ ਆ ਗਈ ਬਲੈਕ।
ਆ ਜਾ ਆ ਜਾ ਪੁੱਤ। ਇਹ ਅੱਜ ਹੀ ਆਈ ਆ ਵੀਰੇ, ਥੋੜਾ ਜਿਹਾ ਡਰਦੀ ਆ।
ਠੀਕ ਹੈ ਨਾ, ਕੋਈ ਗੱਲ ਨਹੀਂ ਵੀਰੇ। ਲੈ ਵੀ ਦੋਸਤੋ, ਇਹਦੇ ਪੰਜ ਸੱਤ ਦਿਨ ਬਾਕੀ ਆ। ਤੇ ਇਹ ਕਿੰਨਾ ਕੁ ਪਾ ਤੁਸੀਂ ਜਾਣਾ?
ਇਹ ਵੀਹ ਕਿਲੋ ਦੇਊ ਵੀਰੇ ਆਰਾਮਦਾਰੀ ਨਾਲ ਉੱਪਰ ਪਲੂਣ ਬੱਸੀ।
ਹਾਂ ਨਾ ਦੇ ਦਿਓ।
ਐਵੇਂ ਆਪਾਂ ਸਾਰੀਆਂ ਪੈਂਤੀ ਚਾਲੀ ਕਿਲੋ ਕਹੀਏ, ਉਹ ਵੀ ਚੀਜ਼ ਦਾ ਕੋਈ ਫਾਇਦਾ ਨਹੀਂ ਹੁੰਦਾ ਵੀਰੇ।
ਨਹੀਂ ਨਹੀਂ, ਅਠਾਰਾਂ ਵੀਹ ਤਾਂ ਮੈਂ ਵੀ ਕਹਿੰਦਾ ਸੀ ਵੀ ਅਠਾਰਾਂ ਵੀਹ ਕਿੱਲੋ ਤਾਂ ਦੇ ਦੇ।
ਹਾਂ, ਅਠਾਰਾਂ ਵੀਹ ਕਿਲੋ ਬੜੇ ਆਰਾਮਦਾਰੀ ਨਾਲ ਦੇ ਦੂ।
ਹੂੰ
ਬਾਕੀ ਠੰਡੀ ਸੀਲ, ਪੂਰੀ ਪਿਆਰੀ ਬੱਸੀ ਆ, ਕੰਨ ਇਹਦਾ ਵੀ ਛੋਟੇ ਚ ਹੀ ਆ ਗਿਆ।
ਹੂੰ ਆਹ ਦੇਖੋ ਮੱਥੇ ਦੇ ਵਿੱਚ ਟੋਆ ਤੇ ਗੋਲ ਅੱਖ,
ਹਾਂ ਹਾਂਜੀ, ਹੱਕੀ ਮਾੜੀ ਜੀ ਵੀਰੇ, ਆ ਜਾ ਪੁੱਤ।
ਜਮਾ ਗੋਲ ਕੰਨ ਆ ਗਏ। ਇਹ ਥੋੜੀ ਜਿਹੀ ਡਰਦੀ ਆ ਕਿਉਂਕਿ ਗਾਹਕ ਆ ਰਿਹਾ ਬੰਦਿਆਂ ਦਾ ਵੀ ਹੋ ਜਾਂਦਾ ਹਨਾ।
ਇਹ ਹੁਣੀ ਆਈ ਆ ਵੀਰੇ। ਬਾਕੀ ਘਰ ਦੀ ਜੰਪ ਵਾਲਾ ਨਾ ਪਲੂਣ ਹੀ ਆ, ਹਜੇ ਸਵਾ ਕੁ ਦੋ ਸਾਲ ਦੀ ਉਮਰ ਹੀ ਆ ਜੀ ਵਿਚਾਰੀ ਦੀ।
ਹੂੰ ਠੀਕ ਆ। ਦੰਦਾਂ ਦੰਦਾਂ ਚ ਕਿਵੇਂ?
ਦੋ ਦੰਦ ਆ ਵੀਰੇ।
ਦੋ ਦੰਦ ਦਾ, ਠੀਕ ਆ। ਇਹਦਾ ਰੇਟ ਕਿੰਨਾ?
ਇਹ ਸਤੱਤਰ ਹਜ਼ਾਰ ਦੀ ਪਹੁੰਚ ਕਰਵਾ ਦਿਆਂਗੇ ਵੀਰੇ।
ਸਤੱਤਰ ਹਜ਼ਾਰ।
ਹਾਂਜੀ,
ਠੀਕ ਹੈ ਜੀ ਬਈ।
ਇਹ ਐਰ ਸ਼ਹਿਰ ਚ ਆ ਗਈ ਵੀਰੇ।
ਐ ਸ਼ਹਿਰ ਆ ਗਈ। ਹਾਂ।
ਹਾਂ, ਦੂਜਾ ਸੂਆ ਵੀਰੇ ਬੈੜ ਦਾ।
ਹੂੰ
ਪਲੂਣ ਨੇ ਅਠਾਰਾਂ ਕਿਲੋ ਦੁੱਧ ਦਿੱਤਾ, ਪੰਦਰਾਂ ਦਿਨ ਰਹਿੰਦੇ ਆ ਵੀਰੇ। ਵੀਹ ਪਲੱਸ ਦੁੱਧ ਦੇ ਦੂ ਬੜੀ ਆਰਾਮਦਾਰੀ ਨਾਲ।
ਪੰਦਰਾਂ ਦਿਨ ਬਾਕੀ ਆ। ਠੀਕ ਹੈ ਜੀ।
ਫੇਸ ਕੁਆਲਿਟੀ ਦਿਖਾ ਦਿਓ ਬੱਸੀ ਦੀ ਬਾਈ, ਜਮਾ ਨਿੱਕਾ ਜਿਹਾ ਮੂੰਹ ਹੀ ਆ।
ਹੂੰ ਹੂੰ ਪ੍ਰਿੰਟ ਬਹੁਤ ਚੰਗਾ ਆ ਗਿਆ ਬਾਈ ਹਨਾ।
ਹਾਂਜੀ ਵੀਰੇ, ਹੌਲੀ ਪੁੱਤ ਹੌਲੀ।
ਪ੍ਰਿੰਟ ਤੇ ਪਿੰਡੇ ਦੀ ਚਮਕ ਦੇਖ ਸਕਦੇ ਹੋ ਤੁਸੀਂ। ਹੂੰ ਇਹ ਦਰਮਿਆਨੇ ਕੱਦ ਦੀ ਆ ਗਈ ਦੋਸਤੋ, ਨਿੱਕੀ ਜਿਹੀ ਸੋਹਣੀ ਲੱਗਦੀ ਪੂਰੀ।
ਇਹ ਵੀਰੇ ਐਦਾਂ ਦੀ ਹੁੰਦੀਆਂ ਨੇ ਜਿਹੜੀ ਐਰ ਫੈਰ ਹੁੰਦੀ ਆ।
ਹੂੰ ਹੂੰ ਹੂੰ
ਬਾਕੀ ਆਪਣੇ ਕੋਲੇ ਬੈੜਾਂ ਸਾਰੀਆਂ ਵੱਡੀਆਂ ਵਾਲੀਆਂ ਬਾਈ, ਤਾਂ ਕਰਕੇ ਵੀ ਛੋਟੀ ਲੱਗਦੀ ਆ।
ਹਾਂ, ਉਹ ਵੱਡੀ ਨਹੀਂ, ਉਹ ਪਹਿਲਾਂ ਦਿਖਾਈ ਹੈ ਨਾ, ਬਹੁਤ ਜ਼ਿਆਦਾ ਵੱਡੀ। ਬਾਕੀ ਕੱਦ ਤਾਂ ਕੋਈ ਛੋਟਾ ਨਹੀਂ।
ਹਾਂ,
ਠੀਕ ਆ, ਬਾਕੀ ਲੇਵਲ ਵਿੱਚ ਢਿੱਲ ਬਹੁਤ ਪਈ ਆ। ਇਹਦਾ ਨਾ ਮਾਰੀ ਹੱਥ ਮਾੜਾ ਲੇਵੇ ਤੇ ਬੰਨ ਕੇ।
ਮਾਰ ਦਿੰਦਾ ਵੀਰੇ।
ਉਹਦਾ ਪ੍ਰਿੰਟ ਚੈੱਕ ਕਰ ਸਕਦੇ ਹੋ, ਬੋਡੀ ਦੀ ਚੌਂਕ ਸੰਗ ਚੌਂਕ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ ਕਿੰਨਾ ਕੁ ਸੋਹਣਾ ਬਣਿਆ।
ਇਹਦੇ ਦਿਨ ਰਹਿੰਦੇ ਆ ਜੀ ਦਸ ਤੋਂ ਪੰਦਰਾਂ ਦਿਨ ਲੈ ਜੂ ਹਜੇ।
ਦਸ ਪੰਦਰਾਂ ਦਿਨ ਇਹਦੇ ਬਾਕੀ ਆ। ਬਾਕੀ ਥਣ ਇਹਨੂੰ ਵੀ ਜਮਾ ਕੱਲਾ ਕੱਲਾ ਲੱਗਿਆ ਵਾ। ਖੜ ਜਾਂਦੇ, ਕੋਈ ਗੱਲ ਨੀ।
ਖੜ ਜਾ ਪੁੱਤ, ਖੜ ਜਾ, ਡਰਦੀ ਆ ਬਾਈ ਥੋੜਾ ਜਿਹਾ। ਲੈ ਹਾਂ, ਬਾਹਲੀ ਢੱਲਾ ਨਾ ਜਾਏ ਯਾਰ।
ਕੋਈ ਗੱਲ, ਬਹੁਤ ਹੀ ਢਿੱਲ ਪਈ ਆ। ਠੀਕ ਹੈ ਜਾਣੀ ਇਹਦਾ ਰੇਟ
ਇਹ ਦੇ ਦਾਂਗੇ ਵੀਰੇ ਇੱਕੋ ਹੀ ਗੱਲ ਜੱਸ ਨੂੰ ਪਝੱਤਰ ਹਜ਼ਾਰ ਦੀ ਪਹੁੰਚ,
ਪਚੱਤਰ ਹਜ਼ਾਰ। ਠੀਕ ਹੈ ਜੀ।
ਮਾਣ ਤਾਣ ਕਰ ਦਿਆਂਗੇ ਜੋ।
ਮਾਨ ਤਾਂ ਦੋਸਤੋ ਹੋ ਜੂ। ਬਾਕੀ ਸਾਰੇ ਪਸ਼ੂ ਚੰਗੇ ਨੇ।
ਹਾਂਜੀ,
ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਬਾਈ ਨੂੰ ਕਰ ਲਿਓ ਕੰਟੈਕਟ।
ਸਾਰਾ ਸਾਫ ਸੁਥਰਾ ਮਾਲ ਆ ਵੀਰੇ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਲੈਣ ਦੀ ਬੰਦੇ ਨੂੰ, ਜੇ ਆਨਲਾਈਨ ਵੀ ਮੰਗਾਉਣੀ ਆ, ਥਣਾ ਥੁਣਾ ਦੀ ਆਪਣੀ ਗਾਰੰਟੀ ਹੋਊ, ਕੋਈ ਦਿੱਕਤ ਹੋਵੇ ਆਪਣੀ ਹੈਗਾ ਬਾਈ।
ਹੂੰ ਬਾਕੀ ਬਾਈ ਹੂੰ ਹਾਂ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊ।
ਹਾਂਜੀ, ਬਾਕੀ ਨਵਾਂ ਹਾਣ ਆ ਜੀ ਸਾਰਾ, ਪਹਿਲਾ ਦੂਜਾ ਸੂਆ ਹੀ ਮਾਲ ਆ।
ਤੇ ਪਹਿਲੇ ਦੂਜੇ ਸੂਏ ਦਾ ਮਾਲ ਆ ਗਿਆ। ਤੇ ਬਾਕੀ ਨੰਬਰ ਦੇ ਹਿਸਾਬ ਨਾਲ ਤੁਸੀਂ ਬਾਈ ਨਾਲ ਵੀਡੀਓ 'ਚ ਗੱਲ ਕਰ ਸਕਦੇ ਹੋ ਵੀ ਆਹ ਗਾਂ ਇੰਨੇ ਨੰਬਰ ਵਾਲੀ ਹੈ ਨਾ, ਇੱਕ ਦੋ 'ਚ ਤੁਹਾਨੂੰ ਬੋਲੀ ਆ। ਤੇ ਇੱਕ ਵਾਰੀ ਨੰਬਰ ਬਾਈ ਦਾ ਫੇਰ ਬੋਲ ਦਿੰਦੇ ਆ,
ਹਾਂਜੀ, ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਜੀ, ਪਚਾਸੀ ਚਾਰ ਉਨਾਨਵੇਂ।
ਅਠਾਨਵੇਂ ਸੱਤ ਸੌ ਪਚਾਸੀ ਪਚਾਸੀ ਚਾਰ ਸੌ ਉਨਾਨਵੇਂ। ਤੇ ਛੇ ਪਸ਼ੂ ਆ ਬਾਈ ਕੋਲ, ਇੱਕ ਤਾਜੀ ਸੂਈ ਆ।
ਹਾਂਜੀ,
ਠੀਕ ਆ, ਬਾਕੀ ਆ ਕੇ ਤੁਸੀਂ ਤਾਜੀ ਸੂਈ ਨੂੰ ਚੋ ਕੇ ਵੀ ਦੇਖ ਸਕਦੇ ਹੋ। ਬਾਕੀ ਬਾਕੀ ਦਸ ਬਾਰਾਂ ਸਾਲ ਹੋ ਗਏ ਬਾਈ ਦਾ ਹਨਾ, ਇੰਨਾ ਚਿਰ ਕੰਮ ਉਹ ਬੰਦੇ ਦੀ ਚੱਲਦਾ ਜਿਹੜਾ ਸਾਫ ਸੁਥਰਾ ਜਿਹਾ ਕੰਮ ਕਰੇ, ਤੇ ਨਹੀਂ ਤਾਂ ਇੱਕ ਦੋ ਸਾਲ ਹੀ ਚੱਲਦਾ ਹੁੰਦਾ ਗੱਪਾਂ ਦਾ ਕੰਮ ਤਾਂ।
ਹਾਂ, ਚੋ ਲੈਣ ਵੀਰੇ, ਚਾਹੇ ਦੋ ਟਾਈਮ ਚਵਾਈ ਕਰ ਲੈ ਬੰਦਾ, ਆਪਾਂ ਨੂੰ ਕੋਈ ਦਿੱਕਤ ਨਹੀਂ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਬਾਕੀ ਪਸ਼ੂ ਬਾਈ ਕੋਲੇ ਰੇਟ ਦੇ ਹਿਸਾਬ ਨਾਲ ਪੂਰੇ ਟੌਪ ਦੇ ਨਗੀਨੇ ਆ ਗਏ। ਠੀਕ ਆ ਬਾਈ ਜੀ, ਧੰਨਵਾਦ।
ਓਕੇ ਜੀ, ਧੰਨਵਾਦ।